ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਮੁਕਤੀਸਰ ਗੈਸਟ ਹਾਊਸ ਵਿਖੇ ਕੱਚਾ ਆੜ੍ਹਤੀਆ ਐਸੋਸੀਏਸ਼ਨ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਇੱਕ ਵਿਸ਼ਾਲ ਮੀਟਿੰਗ ਪ੍ਰਧਾਨ ਇਕਬਾਲ ਸਿੰਘ ਵੜਿੰਗ ਦੀ ਪ੍ਰਧਾਨਗੀ ਹੇਠ ਹੋਈ ਹੈ। ਇਸ ਮੀਟਿੰਗ ਵਿੱਚ ਸੂਬਾ ਪ੍ਰਧਾਨ ਫੈਡਰੇਸ਼ਨ ਆੜ੍ਹਤੀਆ ਐਸੋਸੀਏਸ਼ਨ ਪੰਜਾਬ ਜਸਵਿੰਦਰ ਸਿੰਘ ਰਾਣਾ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਇਸ ਦੇ ਨਾਲ ਹੀ ਆੜ੍ਹਤੀਆਂ ਦੀ ਮੁਸ਼ਕਲਾਂ ਸੁਣੀਆਂ ਨੇ। ਇਸ ਸਮੇਂ ਜਗਦੀਪ ਸਿੰਘ ਕਾਕਾ ਬਰਾੜ, ਵਿਧਾਇਕ ਸ਼੍ਰੀ ਮੁਕਤਸਰ ਸਾਹਿਬ ਨੇ ਵੀ ਇੱਥੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ ਤੇ ਆੜ੍ਹਤੀ ਭਰਾਵਾਂ ਨੂੰ ਸੰਬੋਧਨ ਕੀਤਾ ਹੈ। ਉਹਨਾਂ ਦੀਆਂ ਜਾਇਜ਼ਾਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਇਆ ਜਾਵੇਗਾ।
ਕੁਮਾਰ ਜੈਨ ਜੀ, ਪ੍ਰਿਥੀਪਾਲ ਜਨਰਲ ਸੈਕਟਰੀ ਜੀ, ਰਵੀ ਹੌਜਾ ਸੋਸ਼ਲ ਮੀਡੀਆ ਇੰਚਾਰਜ, ਹਰਜਿੰਦਰ ਅਰੋੜਾ ਸੈਕਟਰੀ ਸਾਹਿਬ ਤੇ ਸਾਡੇ ਮੁਕਤਸਰ ਮੰਡੀ ਦੇ ਪ੍ਰਧਾਨ ਸਰਦਾਰ ਇਕਬਾਲ ਸਿੰਘ ਜੀ, ਮਲੋਟ ਮੰਡੀ ਦੇ ਪ੍ਰਧਾਨ ਸਾਹਿਬ, ਗਿੱਦੜਬਾਹਾ ਮੰਡੀ ਦੇ ਪ੍ਰਧਾਨ ਸਾਹਿਬ, ਬਰੂਵਾਲਾ ਮੰਡੀ ਦੇ ਪ੍ਰਧਾਨ ਸਾਹਿਬ ਤੇ ਸਾਡੇ ਵਿੱਚ ਹੋਰ ਜਿਹੜੀਆਂ ਸੰਸਥਾਵਾਂ ਦੇ ਪ੍ਰਧਾਨ, ਕੇਵਲ ਕ੍ਰਿਸ਼ਨ ਜੀ ਬਰੂਵਾਲਾ ਦੇ ਪ੍ਰਧਾਨ ਸਾਹਿਬ ਆਏ ਆ। ਸਾਡੇ ਵਿੱਚ ਬਹੁਤ ਸਾਰੇ ਪਤਵੰਤੇ ਸੱਜਣ, ਆੜ੍ਹਤੀ ਯੂਨੀਅਨ ਦੇ ਮੈਂਬਰ, ਪੁਰਾਣੇ ਸਾਬਕਾ ਪ੍ਰਧਾਨ ਸਾਹਿਬ, ਕਈ ਸਾਬਕਾ ਪ੍ਰਧਾਨ ਬੈਠੇ ਆ। ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਸਰਜੀਤ ਸਿੰਘ ਜੀ ਲਬਾਣੇ ਵਾਲੇ ਤੇ ਸਾਡੇ ਵਿੱਚ ਸਰਦਾਰ ਜਬਰਜੰਗ ਸਿੰਘ ਜੀ ਦੂਹੇਵਾਲਾ ਵਰਗੀਆਂ ਸ਼ਖਸੀਅਤਾਂ ਬੈਠੀਆਂ। ਮੈਂ ਸਾਰੇ ਹੀ ਆੜ੍ਹਤੀਆ ਸਾਹਿਬਾਨ ਬੈਠੇ ਆ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਜਾਬ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਾਣਾ ਜੀ ਹਰੇ ਆਪਦੀ ਸਾਰੀ ਟੀਮ ਦੇ ਨਾਲ ਇੱਥੇ ਪਹੁੰਚੇ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮੈਂ ਮੁਕਤਸਰ ਤੇ ਆਉਣ ਤੇ ਵਧਾਈ ਤੇ ਜੀ ਆਇਆਂ ਆਖਦਾ। ਇਹਨਾਂ ਦੇ ਆਉਣ ਨਾਲ ਆੜ੍ਹਤੀਆਂ ਭਰਾਵਾਂ ਦੇ ਵਿੱਚ ਉਤਸ਼ਾਹ ਵਧਿਆ। ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ, ਇਹਨਾਂ ਨੇ ਉਹਨਾਂ ਨਾਲ ਆਪਦੀਆਂ ਮੰਗਾਂ ਜਿਹੜੀਆਂ ਸਾਂਝੀਆਂ ਕੀਤੀਆਂ, ਉਹਨਾਂ ਤੋਂ ਡਿਮਾਂਡ ਲਈ ਕਿ ਤੁਹਾਡੀਆਂ ਕੀ ਕੀ ਮੰਗਾਂ, ਗਾਂਹ ਇਹ ਜਾ ਕੇ ਪੰਜਾਬ ਸਰਕਾਰ ਅੱਗੇ, ਸਰਦਾਰ ਭਗਵੰਤ ਸਿੰਘ ਮਾਨ ਅੱਗੇ, ਮੁੱਖ ਮੰਤਰੀ ਸਾਹਿਬ ਅੱਗੇ ਰੱਖਣਗੇ। ਜਿਹੜੀਆਂ ਸੈਂਟਰ ਲੈਵਲ ਦੀਆਂ ਮੰਗਾਂ, ਉਹ ਮੁੱਖ ਮੰਤਰੀ ਸਾਹਿਬ ਸੈਂਟਰ ਨਾਲ ਡਿਸਕਸ ਕਰਨਗੇ। ਇਹਨਾਂ ਮੀਟਿੰਗਾਂ ਨਾਲ ਬਹੁਤ ਵੱਡਾ ਵਾਧਾ ਹੁੰਦਾ ਹੈ ਔਰ ਮੈਂ ਅ, ਕਹੂੰਗਾ ਕਿ ਇਹੋ ਜਿਹੀਆਂ ਮੀਟਿੰਗਾਂ ਜਿੰਨੀ ਜਲਦੀ ਹੋ ਸਕਣ ਹੋਣੀਆਂ ਚਾਹੀਦੀਆਂ। ਇਹਦੇ ਨਾਲ ਜਿਹੜਾ ਆੜ੍ਹਤੀਆਂ ਭਰਾਵਾਂ ਦੀਆਂ ਜਿਹੜੀਆਂ ਮੁਸ਼ਕਲਾਂ, ਉਹ ਉੱਪਰ ਤਾਈਂ ਜਾਣ ਦਾ ਇੱਕ ਰਸਤਾ ਬਣਦਾ। ਜੇ ਮੀਟਿੰਗ ਹੀ ਨਾ ਆਊਗੀ ਤਾਂ ਕਿਸੇ ਦੀ ਗੱਲ ਸੁਣੀ ਨਾ ਜਾਊ, ਸੁਣਾਈ ਨਾ ਜਾਊ, ਤਾਂ ਪਹੁੰਚ ਕਿਵੇਂ? ਰਾਣਾ ਜੀ ਹਰਾਂ ਨੇ ਬਹੁਤ ਸੋਹਣੇ ਢੰਗ ਨਾਲ ਆੜ ਅ, ਜਿੰਨੇ ਆੜ੍ਹਤੀਏ ਭਰਾ ਆਏ ਸੀ, ਉਹਨਾਂ ਦੀ ਗੱਲ ਸੁਣੀ, ਆਪਦੇ ਵਿਚਾਰ ਰੱਖੇ, ਜੋ ਤੱਕ ਜੋ ਹੁਣ ਤੱਕ ਇਹਨਾਂ ਨੇ ਆੜ੍ਹਤੀਆ ਯੂਨੀਅਨ ਲਈ ਕੀਤਾ ਉਹ ਦੱਸਿਆ, ਜੋ ਅੱਗੇ ਕਰਨ ਜਾ ਰਹੇ ਉਹ ਦੱਸਿਆ। ਬਹੁਤ ਪਾਇਦਾਰ ਮੀਟਿੰਗ ਸੀ। ਇਹੋ ਜਿਹੀਆਂ ਮੀਟਿੰਗਾਂ ਦਾ ਬਹੁਤ ਵੱਡਾ ਵਾਧਾ ਹੈ। ਮੈਂ ਦੁਬਾਰਾ ਤੋਂ ਵਧਾਈ ਦਿੰਦਾ ਰਾਣਾ ਜੀ ਹਰਾਂ ਨੂੰ।
ਦੀ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਸੀਗਾ, ਉਹ ਸਾਡਾ ਇੱਕ ਆੜ੍ਹਤੀ ਐਸੋਸੀਏਸ਼ਨ ਦਾ ਮੁਕਤਸਰ ਡਿਸਟ੍ਰਿਕਟ ਦਾ ਜਨਰਲ ਇਜਲਾਸ ਵੀ ਸੀ, ਜਿਹਦੇ 'ਚ ਆ ਕੇ ਅਸੀਂ ਸਾਰਿਆਂ ਨੂੰ ਮਿਲੇ ਹਾਂ। ਸਾਡੇ ਮਾਨਯੋਗ ਐਮਐਲਏ ਸਾਹਿਬ ਵੀ ਸਾਡੇ ਦਰਮਿਆਨ ਆਏ ਨੇ। ਇਹਨਾਂ ਨੇ ਵੀ ਸਾਡੇ ਆੜ੍ਹਤੀ ਭਾਈਚਾਰੇ ਦੀਆਂ ਮੁਸ਼ਕਲਾਂ ਨੂੰ ਸੁਣਿਆ। ਜਿਹੜੇ ਲੋਕਲ ਲੈਵਲ ਦੇ ਸਾਡੇ ਇਸ਼ੂ ਸੀਗੇ, ਉਹ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਇੱਥੇ ਆਉਣ ਨਹੀਂ ਦਿਆਂਗੇ। ਸਾਰੇ ਮਸਲੇ ਜਿਹੜੇ ਨੇ ਉਹ ਆੜ੍ਹਤੀਆਂ ਦੇ, ਮਿਲਰਾਂ ਦੇ, ਕਿਸਾਨਾਂ ਦੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ। ਬਹੁਤ ਸਾਰੇ ਇਸ਼ੂ ਸੀਗੇ ਜਿਹੜੇ ਸਾਡੇ ਪੰਜਾਬ ਲੈਵਲ ਦੇ ਨੇ, ਉਹ ਸਾਡੀ ਪਿਛਲੇ ਦਿਨੀ ਹੋਈ ਜਿਹੜੀ ਚਾਰ ਮੰਤਰੀ ਸਾਹਿਬਾਨਾਂ ਦੇ ਸਮੂਹ ਦੀ ਕਮੇਟੀ ਹੈ ਤੇ ਆਈਏਐਸ ਅਫੀਸਰ ਸਾਹਿਬਾਨ ਦੇ ਨਾਲ ਮੀਟਿੰਗ ਹੋਈ ਸੀ ਪੰਜਾਬ ਭਵਨ ਦੇ ਵਿੱਚ ਉਨੱਤੀ ਸੱਤ ਨੂੰ। ਉਹਦੇ 'ਚ ਬਹੁਤ ਸਾਰੇ ਫੈਸਲੇ ਪੰਜਾਬ ਸਰਕਾਰ ਦੇ ਨਾਲ ਬੈਠ ਕੇ ਸਾਡੇ ਤੈਅ ਹੋਏ ਨੇ, ਜਿਹੜੇ ਕੋਈ ਸੈਂਟਰ ਸਰਕਾਰ ਨਾਲ ਸੰਬੰਧਿਤ ਸੀਗੇ, ਜਿਵੇਂ ਸਾਡੀ ਆੜ੍ਹਤ ਦਾ ਮਸਲਾ ਹੈ ਜਾਂ ਈਪੀਐਫ ਦਾ ਮਸਲਾ ਹੈ ਜਾਂ ਪੰਜਾਬ ਦੇ ਵਿੱਚ ਸਾਈਲੋ ਗੋਦਾਮ ਜਿਹੜੇ ਵੱਡੀ ਪੱਧਰ ਤੇ ਬਣ ਰਹੇ ਨੇ, ਉਹ ਨਾ ਬਣਾਏ ਜਾਣ, ਉਹਨਾਂ ਦਾ ਮਸਲਾ ਹੈ, ਤੇ ਇਸੇ ਤਰ੍ਹਾਂ ਹੀ ਮੋਇਸਚਰ ਦਾ ਮਸਲਾ ਹੈ, ਜਿਹਦੇ ਕਰਕੇ ਆੜ੍ਹਤੀਆਂ ਤੋਂ ਸ਼ਾਰਟੇਜ ਜਿਹੜੀ ਹੈ ਉਹ ਕੱਟੀ ਜਾਂਦੀ ਹੈ। ਉਹਨਾਂ ਮਸਲਿਆਂ ਲਈ ਵੀ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕੇਂਦਰ ਨਾਲ ਗੱਲ ਕਰਕੇ ਹੱਲ ਕਰਾਏ ਜਾਣਗੇ। ਤੇ ਜਿਹੜੇ ਅੱਠ ਮਸਲੇ ਸਾਡੇ ਸੀਗੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਜਾਂ ਪੰਜਾਬ ਦੇ ਵੱਖ-ਵੱਖ ਮਹਿਕਮਿਆਂ ਨਾਲ ਸੰਬੰਧਿਤ, ਉਹ ਸਾਡੇ ਮੌਕੇ ਤੇ ਹੀ ਉਹਨਾਂ ਨੇ ਜਿਹੜਾ ਹੱਲ ਕਰਨ ਦਾ ਭਰੋਸਾ ਦਿੱਤਾ, ਜਿਹਦੇ ਚੋਂ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਹੀ ਜਿਹੜੀਆਂ ਕਾਫੀ ਸਾਰੀਆਂ ਸੋਧ ਕਰਨ ਵਾਲੀਆਂ ਸੀਗੀਆਂ, ਅਮੈਂਡਮੈਂਟ ਕਰਨ ਵਾਲੀਆਂ ਸੀਗੀਆਂ, ਹੋ ਜਾਣਗੀਆਂ। ਔਰ ਜਿਹੜੇ ਕੋਈ ਇੱਕ ਦੋ ਮਸਲੇ ਸਾਡੇ ਰਹਿ ਗਏ ਨੇ, ਉਹ ਵੀ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜੋ ਪ੍ਰੋਕਿਉਰਮੈਂਟ ਨੂੰ ਠੀਕ ਤਰੀਕੇ ਦੇ ਨਾਲ ਚਲਾਉਣ ਲਈ ਚਾਰ ਮੰਤਰੀ ਸਾਹਿਬਾਨਾਂ ਦੀ ਇੱਕ ਕਮੇਟੀ ਪੰਜਾਬ ਸਰਕਾਰ ਨੇ ਗਠਿਤ ਕੀਤੀ ਹੈ, ਉਹ ਸਾਰੇ ਵਰਗਾਂ ਤੋਂ ਜਿਹੜਾ ਹੈ ਉਹ ਡਿਸਕਸ ਕਰਕੇ, ਇਨਫੋਰਮੇਸ਼ਨ ਲੈ ਕੇ ਵੇ ਆਊਟ ਕੱਢ ਰਹੇ ਨੇ ਕਿ ਕੋਈ ਮੁਸ਼ਕਲ ਸੀਜ਼ਨ ਦੇ ਦੌਰਾਨ ਨਾ ਆਵੇ। ਉਹਨਾਂ ਨੇ ਆੜ੍ਹਤੀਆਂ ਨਾਲ ਵੀ ਮੀਟਿੰਗ ਕੀਤੀ ਹੈ, ਪੰਜਾਬ ਦੇ ਸ਼ੈਲਰ ਮਾਲਕਾਂ ਨਾਲ ਮੀਟਿੰਗ ਵੀ ਕੀਤੀ ਹੈ, ਪੱਲੇਦਾਰਾਂ ਨਾਲ ਵੀ ਮੀਟਿੰਗ ਕੀਤੀ ਹੈ, ਉਹਨਾਂ ਨੇ ਲੇਬਰ ਯੂਨੀਅਨਾਂ ਨਾਲ ਵੀ ਮੀਟਿੰਗ ਕੀਤੀ ਹੈ ਤੇ ਮੀਟਿੰਗ ਦੇ ਵਿੱਚ ਜੋ ਜੋ ਵੀ ਮੁੱਦੇ ਵਿਚਾਰੇ ਗਏ ਨੇ, ਉਹਨਾਂ ਦਾ ਹੱਲ ਜਿਹੜਾ ਹੈ ਉਹ ਹਰ ਡਿਪਾਰਟਮੈਂਟ ਆਪਦੇ ਤੌਰ ਤੇ ਕਰਨ ਲਈ ਲੱਗਿਆ ਹੋਇਆ ਹੈ। ਲੋੜੀਂਦੀਆਂ ਨੋਟੀਫਿਕੇਸ਼ਨ ਜਿਹੜੀਆਂ ਉਹ ਦੋ ਚਾਰ ਦਿਨਾਂ 'ਚ ਆ ਜਾਣਗੀਆਂ। ਉਹਦੇ ਸੰਬੰਧ 'ਚ ਵੀ ਅਸੀਂ ਸਾਰੇ ਆੜ੍ਹਤੀਆਂ ਨੂੰ ਇੱਥੇ ਜਿਹੜਾ ਜਾਣੂ ਕਰਵਾਇਆ ਹੈ ਤੇ ਜੋ ਇਹਨਾਂ ਦੀਆਂ ਲੋਕਲ ਲੈਵਲ ਦੀਆਂ ਮੁਸ਼ਕਲਾਂ ਕੁਝ ਸਰਕਾਰ ਦੇ ਲੈਵਲ ਤੇ ਹੱਲ ਹੋਣ ਵਾਲੀਆਂ ਨੇ, ਉਹ ਵੀ ਅਸੀਂ ਇਕੱਠੇ ਹੋ ਕੇ ਮਾਨਯੋਗ ਐਮਐਲਏ ਸਾਹਿਬ ਤੇ ਅਸੀਂ ਉਪਰਾਲਾ ਕਰਾਂਗੇ ਤੇ ਉਹ ਵੀ ਜਿਹੜਾ ਹੱਲ ਕਰਵਾ ਕੇ ਦੇਵਾਂਗੇ। ਸਾਨੂੰ ਉਮੀਦ ਹੈ ਕਿ ਆਉਣ ਵਾਲਾ ਜਿਹੜਾ ਸੀਜ਼ਨ ਹੈ ਪ੍ਰੋਕਿਉਰਮੈਂਟ ਦਾ, ਉਹਦੇ ਦਰਮਿਆਨ ਕੋਈ ਵੀ ਮੁਸ਼ਕਲ ਜਿਹੜੀ ਹੈ ਉਹ ਆੜ੍ਹਤੀਆਂ ਨੂੰ, ਕਿਸਾਨਾਂ ਨੂੰ, ਮਿਲਰਾਂ ਨੂੰ, ਮਜ਼ਦੂਰਾਂ ਨੂੰ ਨਹੀਂ ਆਏਗੀ। ਮਜ਼ਦੂਰਾਂ ਦੇ ਰੇਟ 'ਤੇ ਜਿਹੜਾ ਹੈ ਸਾਡੀ ਦੂਜੀ ਮੁੱਖ ਮੰਗ ਸੀ ਵਾਧਾ ਕਰਨਾ, ਉਹ ਹੋ ਰਿਹਾ ਹੈ। ਦੋ ਚਾਰ ਦਿਨ 'ਚ ਹੀ ਉਹਦੇ ਲੋੜੀਂਦੀ ਜਿਹੜੀ ਨੋਟੀਫਿਕੇਸ਼ਨ।
ਦੇਖੋ, ਸਪੇਸ ਦੀ ਪ੍ਰੋਬਲਮ ਜਿਉਂ ਦੀ ਤਿਉਂ ਹੈ, ਇਹ ਕੇਂਦਰ ਸਰਕਾਰ ਨੇ ਹੱਲ ਕਰਨੀ ਆ। ਸਾਡੇ ਮਾਨਯੋਗ ਚੀਫ ਸੈਕਟਰੀ ਸਾਹਿਬ, ਸੈਕਟਰੀ ਫੂਡ ਰਾਹੁਲ ਤਿਵਾੜੀ ਜੀ, ਸਾਡੇ ਸੀਐਮ ਸਾਹਿਬ, ਫੂਡ ਮਿਨਿਸਟਰ ਜੀ ਦਿੱਲੀ ਡੇਢ ਦੋ ਮਹੀਨੇ ਪਹਿਲਾਂ ਜਾ ਕੇ ਵੀ ਆਏ ਨੇ। ਬੜੇ ਚੰਗੇ ਤਰੀਕੇ ਨਾਲ ਉਹਨਾਂ ਨੇ ਉੱਥੇ ਸਾਡੀ ਮੀਟਿੰਗ ਦੇ ਜਿਹੜੇ ਮਸਲੇ ਸੀ ਉਹ ਉਠਾਏ ਆ, ਭਾਵੇਂ ਆੜ੍ਹਤੀਆਂ ਦੇ ਸੀ, ਭਾਵੇਂ ਸ਼ੈਲਰਾਂ ਦੇ ਸੀ, ਜਿਹਦੇ 'ਚ ਆੜ੍ਹਤੀਆਂ ਦੀ ਆੜ੍ਹਤ ਦਾ ਮਸਲਾ ਸੀ ਔਰ ਮਿਲਰਾਂ ਦੀ ਸਪੇਸ ਦਾ ਮਸਲਾ ਸੀ। ਇਹ ਦੋ ਮੁੰਡੇ ਮੁੱਦੇ ਬਹੁਤ ਵੱਡੇ ਸੀਗੇ। ਉਹਨਾਂ ਨੂੰ ਉੱਥੇ ਉਹਨਾਂ ਨੇ ਬੜੇ ਵੱਡੇ ਪੱਧਰ ਤੇ ਜਿਹੜਾ ਹੈ ਉਠਾਇਆ ਹੈ। ਸਰਕਾਰ ਨੇ ਭਰੋਸਾ ਵੀ ਦਿੱਤਾ, ਪਰ ਉਹਦੇ ਬਾਵਜੂਦ ਮੂਵਮੈਂਟ ਜਿਹੜੀ ਹੈ ਉਹਦੇ 'ਚ ਕੋਈ ਤੇਜ਼ੀ ਨਹੀਂ ਆਈ। ਅੱਜ ਵੀ ਪੰਜਾਬ ਦੇ ਸਾਰੇ ਗੋਦਾਮ ਜਿਹੜੇ ਨੇ ਨੱਕੋ ਨੱਕ ਭਰੇ ਪਏ ਨੇ। ਅਸੀਂ ਪੰਜਾਬ ਸਰਕਾਰ ਦੇ ਜ਼ਰੀਏ ਉਹਨਾਂ ਨੂੰ ਬੇਨਤੀ ਕਰਦੇ ਹਾਂ ਕੇਂਦਰ ਸਰਕਾਰ ਨੂੰ ਕਿ ਸੀਜ਼ਨ ਆਉਣ ਤੋਂ ਪਹਿਲਾਂ ਪਹਿਲਾਂ ਇਹ ਗੋਦਾਮ ਖਾਲੀ ਕਰਵਾਏ ਜਾਣ, ਤਾਂ ਹੀ ਮਿਲਰਸ ਦੇ ਵਿੱਚ ਵੀ ਉਤਸ਼ਾਹ ਬਣੇਗਾ, ਜੇ ਉਹਨਾਂ ਦਾ ਪੁਰਾਣਾ ਰਾਈਸ ਡਿਲੀਵਰ ਹੋ ਜਾਏਗਾ ਤੇ ਨਵਾਂ ਉਹ ਜਿਹੜਾ ਪੈਡੀ ਦਾ ਸਟਾਕ ਹੈ ਉਹ ਆਪਣੇ ਸ਼ੈਲਰਾਂ 'ਚ ਭੰਡਾਰ। ਦੇਖੋ, ਸਪੇਸ ਜਿਹੜੀ ਹੈ ਚਾਵਲ ਲਾਉਣ ਦੀ ਸਪੇਸ ਗੋਦਾਮਾਂ 'ਚ ਨਹੀਂ ਹੈ, ਬਟ ਪੈਡੀ ਲਾਉਣ ਦੀ ਜਿਹੜੀ ਸਪੇਸ ਹੈ ਉਹ ਮਿੱਲਾਂ ਦੇ ਵਿੱਚ ਲੱਗਦੀ ਹੈ। ਪੈਡੀ ਮਿੱਲਾਂ ਖਾਲੀ ਨੇ, ਮਿੱਲਾਂ ਦੀ ਅਲਾਟਮੈਂਟ ਹੋ ਰਹੀ ਹੈ। ਸਾਡੀ ਪਿਛਲੇ ਹਫਤੇ ਡਾਇਰੈਕਟਰ ਸਾਹਿਬ ਨਾਲ ਮੀਟਿੰਗ ਸੀ। ਲਗਭਗ ਪੰਜਾਬ ਦੀਆਂ ਅਠੱਤੀ ਸੌ ਮਿੱਲਾਂ ਜਿਹੜੀਆਂ ਕਲੀਅਰ ਹੋ ਚੁੱਕੀਆਂ ਨੇ, ਉਹਨਾਂ ਦੀ ਫਸਟ ਸਟੇਜ ਤੇ ਜਿਹੜੀ ਅਲਾਟਮੈਂਟ ਹੋਣੀ ਹੁੰਦੀ ਹੈ ਉਹ ਡਿਪਾਰਟਮੈਂਟ ਨੇ ਐਨਓਸੀ ਲੈ ਕੇ ਕਲੀਅਰ ਕਰ ਦਿੱਤੀਆਂ ਨੇ ਤੇ ਸੈਕੰਡ ਸਟੇਜ ਦੀ ਜਿਹੜੀ ਅਲਾਟਮੈਂਟ ਫਾਈਨਲ ਹੈ ਉਹ ਵੀ ਉਹ ਦੋ ਚਾਰ ਦਿਨ 'ਚ ਜਾਂ ਪੰਦਰਾਂ ਸਤੰਬਰ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਸਾਰੇ ਸ਼ੈਲਰ ਅਲਾਟ ਕਰ ਦਿੱਤੇ ਜਾਣਗੇ। ਉਹਦੇ ਲਈ ਵੀ ਸਾਡਾ ਇਸ਼ੂ ਸੀਗਾ, ਕੁਝ ਤਾਂ ਟਰਾਂਸਪੋਰਟਰਾਂ ਵੱਲੋਂ ਟਰੱਕ ਜਿਹੜੇ ਪ੍ਰੋਵਾਈਡ ਨਹੀਂ ਕਰਾਏ ਜਾਂਦੇ ਤੇ ਉਹ ਟੈਂਡਰ ਲੈ ਲੈਂਦੇ ਨੇ, ਟਰੱਕ ਉਹਨਾਂ ਕੋਲ ਹੁੰਦੇ ਨਹੀਂ ਜਾਂ ਰੇਟ ਘੱਟ ਪਾ ਲੈਂਦੇ ਨੇ। ਉਹਦੇ ਲਈ ਵੀ ਅਸੀਂ ਉਹਨਾਂ ਨੂੰ ਸਰਕਾਰੀ ਤੌਰ ਤੇ ਉਹਦੀ ਜਾਂਚ ਕਰਨ ਲਈ ਵੀ ਬੇਨਤੀ ਕੀਤੀ ਹੈ ਕਿ ਉਸ ਬੰਦੇ ਨੂੰ ਹੀ ਟੈਂਡਰ ਦਿੱਤੇ ਜਾਣ ਜਿਹਦੇ ਕੋਲ ਪ੍ਰੋਪਰ ਟਰੱਕ ਹੈ, ਤੇ ਜੇ ਉਹ ਨਹੀਂ ਮਤਲਬ ਕਿ ਟਰੱਕ ਪ੍ਰੋਵਾਈਡ ਕਰਾਉਂਦਾ ਤੇ ਉਹਦੀ ਜਗ੍ਹਾ ਤੇ ਆੜ੍ਹਤੀ ਨੂੰ ਉਸੇ ਰੇਟ ਤੇ ਹੀ ਜਿਹੜੀ ਅਦਾਇਗੀ ਕੀਤੀ ਜਾਵੇ, ਤਾਂ ਕਿ ਆੜ੍ਹਤੀ ਆਪਦੇ ਬਾਹਰੋਂ ਪ੍ਰਾਈਵੇਟ ਟਰੱਕ ਅਰੇਂਜ ਕਰਕੇ ਉਹਦੀ ਲੋਡਿੰਗ ਕਰਵਾ ਲਵੇ ਜਾਂ ਮਿਲਰ ਆਪਦੇ ਟਰੱਕ ਦੇ ਦੇਵੇ, ਤਾਂ ਉਹਦੀ ਪੇਮੈਂਟ ਜਿਹੜੀ ਹੈ ਠੇਕੇਦਾਰ ਰੇਟ ਤੇ ਮਿਲਰ ਨੂੰ ਜਾਂ ਆੜ੍ਹਤੀ ਨੂੰ ਹੋਣ ਲੱਗ ਜਾਵੇ। ਉਹਦੀ ਪ੍ਰੋਵੀਜ਼ਨ ਵੀ ਜਿਹੜੀ ਹੈ ਪਾਲਿਸੀ ਦੇ ਵਿੱਚ ਪਾਈ ਜਾ ਰਹੀ ਹੈ। ਉਹ ਵੀ ਸਾਨੂੰ ਸਰਕਾਰ ਨੇ ਵਿਸ਼ਵਾਸ ਦਵਾਇਆ ਕਿ ਤੁਹਾਡੀ ਮੰਗ ਬਿਲਕੁਲ ਜਾਇਜ਼ ਹੈ ਔਰ ਇਹ ਇਸ ਸਾਲ ਅਸੀਂ ਪਾਲਿਸੀ 'ਚ ਅਮੈਂਡਮੈਂਟ ਇਹਦੀ ਕਰਨ ਜਾ ਰਹੇ ਹਾਂ। ਦੇਖੋ, ਮਾਰਕੀਟ ਕਮੇਟੀਆਂ ਦੀ ਕਾਰਗੁਜ਼ਾਰੀ ਤਾਂ ਠੀਕ ਹੈ, ਉਹਨਾਂ ਨੇ ਮੰਡੀਆਂ ਦੀ ਸਫਾਈ ਕਰਨੀ ਹੁੰਦੀ ਹੈ, ਮੰਡੀਆਂ 'ਚ ਲਾਈਟਾਂ ਦਾ ਪ੍ਰਬੰਧ ਕਰਨਾ ਹੁੰਦਾ। ਜਿਹੜੀਆਂ ਪੱਕੀਆਂ ਮੰਡੀਆਂ ਨੇ ਉੱਥੇ ਹੁਣ ਇਹ ਦਿੱਕਤਾਂ ਹੈ ਨਹੀਂ, ਸਫਾਈ ਦੀ ਦਿੱਕਤ ਆਉਂਦੀ ਹੈ, ਪਰ ਇਸ ਵਾਰੀ ਜਿਵੇਂ ਸਰਕਾਰ ਚਾਹੁੰਦੀ ਹੈ ਕਿ ਪੰਦਰਾਂ ਸਤੰਬਰ ਤੋਂ ਅਸੀਂ ਸੀਜ਼ਨ ਦੀ ਸ਼ੁਰੂਆਤ ਕਰਨੀ ਹੈ ਤੇ ਉਹਦੇ ਲਈ ਉਹਨਾਂ ਨੇ ਮਾਰਕੀਟ ਕਮੇਟੀਆਂ ਨੂੰ ਵੀ ਅਲਰਟ ਕੀਤਾ। ਅਸੀਂ ਮੰਡੇ ਨੂੰ, ਪਿਛਲੇ ਸੋਮਵਾਰ ਨੂੰ ਅਸੀਂ ਮਾਨਯੋਗ ਚੇਅਰਮੈਨ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਵੀ ਦੇ ਕੇ ਆਏ ਹਾਂ ਇਹਨਾਂ ਚੀਜ਼ਾਂ ਲਈ, ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਪ੍ਰਸ਼ਾਸਨ ਨੂੰ ਦਰੁਸਤ ਤੇ ਐਕਟਿਵ ਕਰ ਦਿੱਤਾ ਹੈ ਕਿ ਉਹ ਪੰਦਰਾਂ ਸਤੰਬਰ ਤੱਕ ਸਾਰੀਆਂ ਮੰਡੀਆਂ ਦੇ ਵਿੱਚ ਲੋੜੀਂਦੀ ਸਫਾਈ, ਲਾਈਟਾਂ ਦੇ ਪ੍ਰਬੰਧ ਜਿਹੜਾ ਹੈ ਉਹ ਮੁਕੰਮਲ ਕਰ ਦੇਣ।
ਇਲੈਕਸ਼ਨ ਵਾਸਤੇ ਜਦੋਂ ਟੈਂਡਰ ਹੁੰਦੇ ਸੀ ਤਾਂ ਉਦੋਂ ਦੇਖਿਆ ਜਾਂਦਾ ਕਿ ਟੈਂਡਰ ਬੰਦਾ ਚੱਕ ਲੈਂਦਾ, ਵੋਟਰ ਤੇ ਉਹਨਾਂ ਦੇ ਨੰਬਰ ਪਾਏ ਜਾਂਦੇ ਆ ਗੱਡੀਆਂ ਵਾਸਤੇ, ਪਰ ਉਹ ਤਕਲੀਫ ਬਹੁਤ ਆ ਰਹੀ ਹੈ ਤੇ ਜਿਹਦੇ ਕਰਕੇ ਇਹਦਾ ਵੱਡਾ
ਨਹੀਂ, ਇਹ ਇੱਕ ਪੁਰਾਣਾ ਇਸ਼ੂ ਹੈ, ਪੁਰਾਣਾ ਸਕੈਂਡਲ ਹੈ ਜਿਹੜਾ ਅੱਜ ਇਹ ਚੀਜ਼ ਨਹੀਂ ਹੈ। ਅੱਜ ਸਰਕਾਰ ਨੇ ਇੱਕ ਆਨਲਾਈਨ ਪੋਰਟਲ ਜਿਹੜਾ ਬਣਾਇਆ ਹੋਇਆ, ਉਹ ਸਾਰੇ ਡਿਪਾਰਟਮੈਂਟ ਨਾਲ ਹੀ ਲਿੰਕਡ ਹੈ। ਜਦੋਂ ਤੁਸੀਂ ਟਰੱਕ ਨੰਬਰ ਪੋਰਟਲ ਤੇ ਪਾਉਂਦੇ ਹੋ ਤੇ ਆਟੋਮੈਟਿਕ ਉਹਦੀ ਆਰਟੀਓ ਆਫਿਸ ਤੋਂ ਇਨਫੋਰਮੇਸ਼ਨ ਪੋਰਟਲ ਤੇ ਉਪਲਬਧ ਹੋ ਜਾਂਦੀ ਹੈ ਕਿ ਇਹ ਟਰੱਕ ਹੈ ਜਾਂ ਸਕੂਟਰ ਹੈ। ਉਹ ਜਿਹਾ ਸਕੈਂਡਲ ਹੁਣ ਕੋਈ ਨਹੀਂ ਕਰ ਸਕਦਾ, ਬਟ ਫਿਰ ਵੀ ਜੇ ਕੋਈ ਕ- ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹ ਸਾਹਮਣੇ ਆਉਂਦਾ ਤੇ ਉਹਦੇ ਖਿਲਾਫ ਸਰਕਾਰ ਅ, ਸਾਹਮਣੇ ਆਉਣ ਤੇ ਕਾਰਵਾਈ ਵੀ ਕਰਦੀ ਹੈ ਜੀ।